sgpc ਦਾ ਸੁਧਾਰ ਬਹੁਤ ਜ਼ਰੂਰੀ ਹੈ। ਆਪਾਂ ਮੰਨ ਲਈਏ ਕਿ ਅਕਾਲ ਤਖਤ ਸੁਪਰੀਮ ਹੈ, ਅਕਾਲ ਤਖਤ ਦੇ ਫੈਸਲੇ ਸਾਰੇ ਸਿੱਖਾਂ ਨੂੰ ਮੰਨਣੇ ਚਾਹੀਦੇ ਨੇ, ਪਰ ਜੇ ਅਕਾਲ ਤਖਤ ਕੋਈ ਫੈਸਲਾ ਕਰਦਾ ਹੈ ਤੇ ਇੰਪਲੀਮੈਂਟ ਕੌਣ ਕਰੇ? ਅੱਜ ਕੀ ਕਰ ਰਹੇ ਨੇ ਜੀ? ਅਸੀਂ ਰੂਲ ਰੈਗੂਲੇਸ਼ਨ ਬਣਾ ਰਹੇ ਕਿ jathedar ਕਿਸ ਤਰ੍ਹਾਂ ਲਾਇਆ ਜਾਏਗਾ ਤੇ ਕਿਸ ਤਰ੍ਹਾਂ ਲਾਹਿਆ ਜਾਏਗਾ। ਇਹ ਮੇਰਾ ਖਿਆਲ ਵਰਸਟ ਟਾਈਮ ਆਫ ਸਿਚੁਏਸ਼ਨ। ਪੰਥ ਦਾ ਇਕੱਠ ਹੋਣਾ ਚਾਹੀਦਾ, ਉੱਥੇ ਫੈਸਲਾ ਹੋਏ ਕਿ ਕਿਹੜਾ ਬੰਦਾ ਹੈ ਜਿਹੜਾ ਕਾਬਿਲ ਹੈ ਇਸ ਗੱਲ ਦੇ ਉੱਥੇ ਬੈਠ ਸਕੇ, ਔਰ ਉਹਦੇ ਫੈਸਲੇ ਜਿਹੜੇ ਨੇ ਨਾ ਫੇਰ ਇੰਪਲੀਮੈਂਟ ਕਰਨ ਦੀ ਜਿਹੜੀ ਤਾਕੀਦ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਕੋਈ ਇੰਪਲੀਮੈਂਟੇਸ਼ਨ ਦੀ ਜ਼ਰੂਰਤ ਹੈ, ਕੋਈ ਐਸੀ ਅਦਾਰਾ ਹੋਵੇ ਜਿਹੜਾ ਉਸ ਨੂੰ ਇੰਪਲੀਮੈਂਟ ਕਰੇ। ਕੋਈ ਉੱਥੇ ਆਦਮੀ ਪੇਸ਼ ਹੋਇਆ, ਉਹਨੇ ਆਪਣੇ ਗੁਨਾਹ ਮੰਨੇ, ਗੁਨਾਹ ਮੰਨ ਕੇ ਉਹਨੇ ਸਜ਼ਾ ਭੁਗਤੀ ਤੇ ਬਾਹਰ ਜਾ ਕੇ ਕਹਿੰਦਾ ਮੈਂ ਝੋਲੀ ਪਵਾ ਲਈ। ਆਪਾਂ ਕੀ ਕੀਤਾ? ਸਿੱਖ ਸੰਗਤ ਨੇ ਕੀ ਕੀਤਾ? ਸਿੱਖ ਸੰਗਤ ਉਹਦੇ ਵੋਟਾਂ ਬਣਾਉਣ 'ਚ ਨਾਲ ਲੱਗੀ ਹੋਈ ਹੈ। ਜਿਹੜੀ ਸਾਰੀ ਸੰਗਤ ਨੂੰ ਐਕਸੈਪਟੇਬਲ ਹੋਵੇ ਬੰਦਾ, ਉਹੋ ਜਿਹਾ ਕੋਈ ਅਕਾਲ ਤਖਤ ਦਾ jathedar ਹੋਵੇ, ਨਾ ਕਿ sgpc ਦੇ ਬੰਦੇ ਜਾ ਕੇ ਉਹਨੂੰ ਲੈ ਦੇਣ ਤੇ ਉਹਨੂੰ ਕੱਢ ਦੇਣ, ਜਦੋਂ ਦਿਲ ਕਰਦਾ ਕੱਢ ਦੇਣ। ਚਾਰ ਬੰਦੇ ਬੈਠ ਕੇ ਕਹਿ ਦੇਣ ਜੀ ਅੱਜ jathedar ਸਾਨੂੰ ਨਹੀਂ ਚਾਹੀਦਾ, ਦੂਸਰਾ jathedar ਅਸੀਂ ਲਾ ਦਿੱਤਾ। ਉਹ jathedar ਜਿਹੜਾ ਕੱਲ੍ਹ ਕੁਝ ਹੋਰ ਕਹਿ ਰਿਹਾ ਸੀ, ਅੱਜ ਕੁਝ ਹੋਰ ਕਹਿ ਰਿਹਾ। ਬਹੁਤ ਹੀ ਸੂਝਵਾਨ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਵਿਚਾਰ ਗੋਸ਼ਟੀ ਜਿਹੜੀ ਹੁੰਦੀ ਆ, ਉਹ ਬੜੀ ਐਜੂਕੇਟਿਵ ਹੁੰਦੀ ਹੈ। ਐਟਲੀਸਟ ਮੈਂ ਤਾਂ ਕਾਫੀ ਕੁਝ ਸਿੱਖ ਕੇ ਅੱਜ ਇੱਥੋਂ ਜਾ ਰਿਹਾ। ਡਾਕਟਰ ਢਿੱਲੋਂ, ਪ੍ਰੋਫੈਸਰ ਸਾਹਿਬ, ਗੁਰਪ੍ਰੀਤ ਹੋਰਾਂ ਨੇ ਬਹੁਤ ਹੀ ਡੂੰਘੇ ਵਿਚਾਰਧਾਰਾ ਤੁਹਾਡੇ ਸਾਹਮਣੇ ਰੱਖੀ ਆ। ਆਪਾਂ ਗੱਲ ਕਰ ਰਹੇ ਹਾਂ ਕਿ ਸਿੱਖ ਇੰਸਟੀਟਿਊਸ਼ਨ 'ਚ ਡੈਮੋਕ੍ਰੇਸੀ। ਆਪਾਂ ਨੂੰ ਸੋਚਣਾ ਪਏਗਾ ਕਿ ਆਪਾਂ ਕਿਸ ਮਾਹੌਲ 'ਚ ਰਹਿ ਰਹੇ ਹਾਂ। ਪਹਿਲਾਂ ਪ੍ਰੋਫੈਸਰ ਸਾਹਿਬ ਨੇ ਕਿਹਾ ਨਾ ਕਿ ਸਾਨੂੰ ਸੋਚਣਾ ਪਏਗਾ ਕਿ ਆਪਾਂ ਇਸ ਮਾਹੌਲ ਦੇ ਵਿੱਚ ਹੀ ਇੰਪਰੂਵਮੈਂਟ ਲਿਆਉਣੀ ਹੈ ਜਾਂ ਕਿ ਆਪਾਂ ਕਨਫਰੰਟੇਸ਼ਨ ਕਰਨੀ ਹੈ। ਡੈਮੋਕ੍ਰੇਸੀ, ਮੇਰਾ ਖਿਆਲ ਹੈ, ਮੈਂ ਮਹਿਸੂਸ ਕਰਦਾ ਹਾਂ ਕਿ ਮੈਂ ਗਲਤ ਵੀ ਹੋ ਸਕਦਾ, ਇਸ ਮੁਲਕ ਦੇ ਵਿੱਚ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਡੈਮੋਕ੍ਰੇਸੀ, ਡਿਫਰੈਂਟ ਡੈਫੀਨੇਸ਼ਨਸ ਨੇ ਡੈਮੋਕ੍ਰੇਸੀ ਦੀਆਂ, ਜਿੱਥੇ ਬੰਦਾ ਫਰੀਲੀ ਗੱਲ ਕਰ ਸਕੇ, ਜਿੱਥੇ ਬੰਦਾ ਫਰੀਲੀ ਆਪਣਾ ਰਿਲੀਜਨ ਜਾਂ ਆਪਣਾ ਪ੍ਰੋਫੈਸ ਕਰ ਸਕੇ। ਕਈ ਐਸਪੈਕਟ ਨੇ ਡੈਮੋਕ੍ਰੇਸੀ ਦੇ। ਇੱਕ ਡੈਮੋਕ੍ਰੇਸੀ ਗਵਰਨੈਂਸ ਦੀ ਹੁੰਦੀ ਹੈ, ਇੱਕ ਥਾਟ ਆਫ ਡੈਮੋਕ੍ਰੇਸੀ, ਤੁਹਾਡੀ ਡੈਮੋਕ੍ਰੇਸੀ ਦਾ ਸੋਚ ਜਿਹੜੀ ਹੋਣੀ ਚਾਹੀਦੀ ਹੈ, ਉਹ ਡੈਮੋਕ੍ਰੈਟਿਕ ਹੋਣ ਤੇ ਤੁਹਾਨੂੰ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਕਿਆ ਐਸੀ ਡੈਮੋਕ੍ਰੇਸੀ ਅਸੀਂ ਇਸ ਮੁਲਕ ਦੇ ਵਿੱਚ ਮਹਿਸੂਸ ਕਰ ਰਹੇ ਹਾਂ? ਇਹ ਆਪਾਂ ਨੂੰ ਇੱਕ ਰਿਅਲਾਈਜ਼ ਕਰਨਾ ਪਏਗਾ ਕਿ ਆਪਾਂ 1.9% ਆਏ ਇਸ ਪਾਪੂਲੇਸ਼ਨ ਦੇ, ਇਸ ਮੁਲਕ ਦੇ ਵਿੱਚ। ਆਪਣੀ ਸੇ ਕਿੰਨੀ ਕੁ ਹੋਏਗੀ, ਇਹ ਵੀ ਇੱਕ ਮਹਿਸੂਸ ਕਰਨ ਦੀ ਲੋੜ ਹੈ। ਪਰ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ ਨੇ ਨਾ, ਉਹ ਬੜੇ ਹੀ ਉਸ ਵੇਲੇ ਦੇ ਹਿਸਾਬ ਨਾਲ ਕਿ ਅੱਜ ਦੇ ਹਿਸਾਬ ਨਾਲ ਵੀ ਬੜੇ ਹੀ ਐਡਵਾਂਸ ਥਾਟ ਸੀ।
ਡੈਮੋਕ੍ਰੇਸੀ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤੀ, ਪਹਿਲੇ ਪਾਤਸ਼ਾਹ ਨੇ, ਨਹੀਂ ਕੋਈ ਸੰਗਤ ਤੇ ਪੰਗਤ, ਇਹ ਡੈਮੋਕ੍ਰੈਟਿਕ ਪ੍ਰਿੰਸੀਪਲ ਨਹੀਂ ਤੇ ਹੋਰ ਕੀ ਹੈ? ਉਹਨਾਂ ਨੇ ਸ਼ੁਰੂ ਕੀਤਾ ਕਿ ਸੰਗਤ 'ਚ ਬੈਠੋ ਤੇ ਇਕੱਠੇ, ਕੋਈ ਵੱਡਾ ਛੋਟਾ ਜੋ ਵੀ ਸੀ, ਇਕੱਠੇ ਬੈਠ ਕੇ ਉਹ ਪੰਗਤ 'ਚ ਬੈਠ ਕੇ ਆਪਣਾ ਜੋ ਕਰਦੇ। ਸੰਗਤ ਰੈਗੂਲਰ ਫੀਚਰ ਸੀ ਗੁਰੂ ਨਾਨਕ ਸਾਹਿਬ ਵੇਲੇ ਸੰਗਤ ਦਾ ਕਿ ਉਹ ਬੈਠ ਕੇ ਵਿਚਾਰ ਕਰਦੇ ਸੀ ਤੇ ਵਿਚਾਰ ਤੋਂ ਬਾਅਦ ਜੋ ਮੈਂ ਥੋੜ੍ਹਾ ਜਿਹਾ ਮੇਰਾ ਗਿਆਨ ਹੈ ਪਹਿਲੇ ਪਾਤਸ਼ਾਹ ਬਾਰੇ, ਉਹਨਾਂ ਨੇ ਸਾਰੀ ਜ਼ਿੰਦਗੀ ਕਿਸੇ ਨਾਲ ਡਿਬੇਟ ਨਹੀਂ ਕੀਤੀ। ਗੁਰੂ ਨਾਨਕ ਸਾਹਿਬ ਨੇ ਕੋਈ ਡਿਬੇਟ ਨਹੀਂ ਕੀਤੀ ਕਿਸੇ ਨਾਲ। ਜਿੱਥੇ ਵੀ ਗਏ ਨੇ ਤੁਸੀਂ ਦੇਖ ਲਓ, ਜੇ ਉੱਥੇ ਪਾਣੀ ਉਹਨਾਂ ਨੇ ਦੱਸਿਆ ਤੇ ਉਹਨਾਂ ਨੇ ਜਾ ਕੇ ਡਿਬੇਟ ਨਹੀਂ ਕੀਤੀ ਵੀ ਤੁਸੀਂ ਇੱਧਰ ਨੂੰ ਪਾਣੀ ਕਿਉਂ ਪਾ, ਉਹਨਾਂ ਨੇ ਆਪਣਾ ਪ੍ਰੈਕਟੀਕਲ ਕਰਕੇ ਦਿਖਾ ਦਿੱਤਾ। ਉਹ ਡਿਬੇਟ ਨਹੀਂ ਸੀ ਕਰਦੇ ਕਦੀ ਕਿਸੇ ਨਾਲ, ਕਿਤੇ ਵੀ ਗਏ, ਜਿੱਥੇ ਵੀ ਗਏ ਆ। ਜੇ ਉਹ ਮੱਕੇ ਗਏ ਤੇ ਉਹਨਾਂ ਨੇ ਕਿਹਾ ਵੀ ਇੱਧਰ ਤੂੰ ਰੱਬ ਦੇ ਵੱਲ ਪੈਰ ਕਰਕੇ ਸੁੱਤਾ, ਤੇ ਉਹਨਾਂ ਨੇ ਕਿਹਾ ਵੀ ਜਿੱਧਰ ਰੱਬ ਨਹੀਂ ਹੈਗਾ ਮੇਰੇ ਉੱਧਰ ਪੈਰ ਕਰ ਦੇ। ਡਿਬੇਟ ਕਰ ਸਕਦੇ ਸੀ ਨਾ ਵੀ ਨਹੀਂ ਇੱਧਰ ਨਹੀਂ ਰੱਬ, ਉਹ ਨਹੀਂ, ਉਹਨਾਂ ਨੇ ਡਿਬੇਟ ਨਹੀਂ ਕੀਤੀ ਕਦੀ ਕੋਈ। This is the beauty of ਆਪਣੇ ਗੁਰੂ ਸਾਹਿਬ। ਔਰ ਉਹ ਜਿਹੜੀ ਸੰਗਤ ਪੰਗਤ ਜਿਹੜੀ ਡੈਮੋਕ੍ਰੈਟਿਕ ਉਹਨਾਂ ਨੇ ਕੰਮ ਸ਼ੁਰੂ ਕੀਤਾ, ਉਹ ਫਿਰ ਸਾਡੇ ਗੁਰੂ ਸਾਹਿਬ ਨੇ ਅੱਗੇ ਜਾ ਕੇ ਲਿਆਂਦਾ ਤੇ ਸਾਡਾ ਜਿਹੜਾ ਖਾਲਸਾ ਪੰਥ ਅੱਗੇ ਸਜਾਇਆ ਗਿਆ ਦਸਵੇਂ ਪਾਤਸ਼ਾਹ ਨੇ ਜਿਹੜਾ ਕੀਤਾ, ਉਹ ਫਿਰ ਜਿਹੜੇ ਸਿਧਾਂਤ ਸੀ, ਜਿਸ ਤਰ੍ਹਾਂ ਪ੍ਰੋਫੈਸਰ ਢਿੱਲੋਂ ਸਾਹਿਬ ਨੇ ਕਿਹਾ ਕਿ ਇਹ ਗੁਰੂ ਗ੍ਰੰਥ ਸਾਹਿਬ ਇੱਕ ਸਕ੍ਰਿਪਚਰ ਨਹੀਂ ਹੈ, ਇਹ ਗੁਰੂ ਹੈ। ਦਸਵੇਂ ਪਾਤਸ਼ਾਹ ਨੇ ਸਾਨੂੰ ਇਹ ਦੇਣ ਦਿੱਤੀ ਹੈ ਕਿ ਗ੍ਰੰਥ ਸਾਹਿਬ ਜਿਹੜਾ ਹੈ ਉਹ ਬਾਕੀ ਦੇਖੋ ਨਾ ਤੁਸੀਂ, ਬਾਈਬਲ, ਕੁਰਾਨ, ਇਹ ਕਿਤਾਬਾਂ ਨੇ, ਪਰ ਉਹਨਾਂ ਨੂੰ ਗੁਰੂ ਨਹੀਂ ਮੰਨਿਆ ਜਾਂਦਾ। ਕੁਰਾਨ ਦੀ ਇਹ ਮੈਂ ਤੁਹਾਨੂੰ ਦੱਸਦਾ ਕਿ ਕੁਰਾਨ ਜਿਹੜਾ ਲਿਖਿਆ ਵੀ ਬਾਅਦ ਚ ਗਿਆ, ਉਹਦੇ 'ਚ ਕਈ ਅਮੈਂਡਮੈਂਟਸ ਵੀ ਹੋਈਆਂ। ਉਹ ਓਰੀਜਨਲ ਗੁਰੂ ਨੇ ਕਿਸੇ ਨੇ ਇਹ ਨਹੀਂ ਲਿਖਿਆ। ਸਾਡਾ ਸਿਰਫ ਗ੍ਰੰਥ ਸਾਹਿਬ ਹੈ ਜਿਹੜਾ ਓਰੀਜਨਲ ਗੁਰੂ ਦੀ ਲਿਖਤ ਹੈ, ਜਿਹੜੀ ਸਾਨੂੰ ਅਵੇਲੇਬਲ ਹੈ। ਪਲੱਸ ਸਿੱਖ ਰਿਲੀਜਨ ਦੀ ਇੱਕ ਬਿਊਟੀ ਇਹ ਹੈ ਕਿ it is very modern religion. ਮੈਂ ਕੱਲ੍ਹ ਪਰਸੋਂ ਹੀ ਕਿਤੇ ਪੜ੍ਹ ਰਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਵਿੱਚ ਇੱਕ ਐਲਾਨ ਕਰਾਇਆ ਕਿ ਜੇ ਕਿਸੇ ਨੇ ਦਸਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ ਤੇ ਮੇਰੇ ਦਰਬਾਰ 'ਚ ਆ ਕੇ ਹਾਜ਼ਰ ਹੋਵੇ। ਤੋ ਇੱਕ 100 ਸਾਲ ਜਾਂ ਕੁਛ ਇੰਨਾ ਕੁ ਬਜ਼ੁਰਗ ਸੀ ਜਿਹੜਾ ਆਇਆ, ਉਹਨੇ ਕਿਹਾ ਜੀ ਮੈਂ ਦਸਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ। ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਹਿਸਟਰੀ ਇੰਨੀ ਰੀਸੈਂਟ ਹੈ ਕਿ ਜਿੱਥੇ ਕਿ ਲੋਕੀ ਅਵੇਲੇਬਲ ਸੀ ਔਰ ਉਹ ਪ੍ਰਤੱਖ ਹੈ, ਇਹਦੇ 'ਚ ਕੋਈ ਮਿੱਥ ਨਹੀਂ ਹੈ। ਰਿਲੀਜਨ ਬੇਸਿਕਲੀ ਸਾਰੇ ਜਿਹੜੇ ਰਿਲੀਜਨ ਨੇ ਉਹਨਾਂ 'ਚ ਬੇਸਿਕਲੀ ਮਿੱਥ ਬਹੁਤ ਐਡ ਹੋ ਗਈ ਸਬਸੀਕੁਐਂਟਲੀ, ਕਿਉਂਕਿ ਉਹ ਜਦੋਂ ਮੁਸਲਿਮ ਰਿਲੀਜਨ 'ਚ ਵੀ ਮਿੱਥ ਐਡ ਹੋਈ, ਪਰ ਸਿੱਖ ਰਿਲੀਜਨ ਵਿੱਚ ਮਿੱਥ ਨਹੀਂ ਐਡ ਹੋਈ। ਜੋ ਕੁਛ ਹੈਗਾ ਪ੍ਰੈਕਟੀਕਲੀ ਲੋਕਾਂ ਨੇ ਦੇਖਿਆ, ਸਮਝਿਆ ਤੇ ਲਿਖਤ ਪਾਈ ਗਈ ਹੈ। ਸੋ ਉਹ ਜਿਹੜੀਆਂ ਇੰਸਟੀਟਿਊਸ਼ਨਸ ਨੇ, ਸੰਗਤ ਪੰਗਤ ਦੀ ਇੰਸਟੀਟਿਊਸ਼ਨ, ਤੇ ਜਿਹੜੀ ਉਸ ਤੋਂ ਬਾਅਦ ਫਿਰ ਜਾ ਕੇ ਜਿਹੜੇ ਗੁਰਦੁਆਰੇ ਆਏ ਜਿੱਥੇ ਕਿ ਗੁਰੂ ਸਾਹਿਬ ਦੀ ਸੰਗਤ ਪੰਗਤ ਦਾ ਕੰਮ ਸ਼ੁਰੂ ਹੋਇਆ, ਉਸ ਦੀ ਫਿਰ ਮੈਨੇਜਮੈਂਟ ਦਾ ਕੰਮ ਆਇਆ। ਮੈਨੇਜਮੈਂਟ ਉਹਨਾਂ ਲੋਕਾਂ ਦੇ ਹੱਥ ਚਲੀ ਗਈ ਜਿਹੜੇ ਉਹਨਾਂ ਨੂੰ ਠੀਕ ਤਰ੍ਹਾਂ ਮੈਨੇਜ ਨਹੀਂ ਸੀ ਕਰ ਸਕਦੇ, ਤੇ sgpc ਦਾ ਹੋਂਦ ਆਈ। ਮੈਂ ਸਮਝਦਾ ਹਾਂ ਕਿ ਜਿਹੜਾ ਹੁਣ ਦਾ ਸਮਾਂ ਹੈ, ਉਹ ਬੜਾ ਇੱਕ ਗੰਭੀਰ ਸਮਾਂ ਹੈ, ਸਾਡੇ ਸਭ ਸਿੱਖਾਂ ਵਾਸਤੇ ਸੋਚਣ ਦਾ ਸਮਾਂ ਹੈ। ਜਿਹੜੀ ਇੰਸਟੀਟਿਊਸ਼ਨ ਇਹਨੇ ਸੁਧਾਰ ਦੇ ਰੂਪ ਵਿੱਚ ਆਈ ਸੀ, ਇੱਕ ਜਿਸ ਤਰ੍ਹਾਂ ਹੁਣੇ ਇੱਥੇ ਕਿਹਾ ਗਿਆ ਹੈ ਕਿ sgpc ਇੱਕ ਐਸਾ ਅਦਾਰਾ ਹੈ, ਮੇਰਾ ਖਿਆਲ ਵਰਲਡ 'ਚ ਹੋਰ ਕਿਸੇ ਰਿਲੀਜਨ ਦਾ ਨਹੀਂ ਹੈਗਾ। ਕੋਈ ਵੀ ਰਿਲੀਜਨ ਐਸਾ ਨਹੀਂ ਹੈ ਵਰਲਡ 'ਚ ਜਿਹਦੇ 'ਚ ਗਵਰਨੈਂਸ ਆਫ ਰਿਲੀਜਨਸ ਜਾਂ ਰਿਲੀਜੀਅਸ ਪਲੇਸਿਸ ਜਿਹੜੀ ਹੈ, ਉਹ ਲੋਕੀ ਇਲੈਕਟ ਕਰਕੇ ਬੰਦੇ ਭੇਜਦੇ ਨੇ। ਅਨਫੋਰਚੂਨੇਟ ਪਾਰਟ ਇਹ ਹੈ ਕਿ ਇਲੈਕਟ ਹੋ ਕੇ ਚਲੇ ਗਏ ਉਹ ਕਿਸੇ ਐਸਾ ਜਿਉਂ ਕੋਈ ਵੀ ਇੰਸਟੀਟਿਊਸ਼ਨ ਜਿਹੜੀ ਇਸ ਮੁਲਕ 'ਚ ਬਣੀ ਹੈ, ਜੇ ਤੁਸੀਂ ਫਸਟ ਪਾਰਲੀਮੈਂਟ ਲੈ ਲਓ, ਉਹਦੀ ਡਿਬੇਟ ਦੇਖ ਲਓ ਤੁਸੀਂ, ਉਹ ਬਹੁਤ ਉੱਚ ਉੱਚ ਸਿਰੇ ਦੀ ਸੀ। ਜੇ ਤੁਸੀਂ ਕੋਈ ਕੋਰਟਸ ਲੈ ਲਓ, ਕਚਹਿਰੀਆਂ ਲੈ ਲਓ, ਉਹ ਉਸ ਜ਼ਮਾਨੇ ਦੀਆਂ ਬੜੀਆਂ ਫਸਟ ਕਲਾਸ ਜੱਜਮੈਂਟ ਸੀਗੀਆਂ। ਹਰ ਇੰਸਟੀਟਿਊਸ਼ਨ 'ਚ ਡਿਟੀਰੀਓਰੇਸ਼ਨ ਆਈ, ਉਹਦਾ ਅਸਰ ਸਾਡੇ 'ਤੇ ਵੀ ਹੋਇਆ। ਅਸੀਂ ਵੀ ਤੇ ਉਸ ਸੁਸਾਇਟੀ ਦਾ ਪਾਰਟ ਹਾਂ। ਅਸੀਂ ਵੀ ਇਹੋ ਜਿਹੇ ਬੰਦੇ ਇਲੈਕਟ ਕੀਤੇ, ਅਸੀਂ ਵੀ ਇਹੋ ਜਿਹੇ ਇਲੈਕਟ ਬੰਦੇ ਕੀਤੇ ਕਿ ਜਿਨ੍ਹਾਂ ਨੇ ਜਾ ਕੇ, ਹੁਣ ਦੇਖੋ ਨਾ, sgpc ਗਵਰਨ ਕਰਦੀ ਹੈ ਅਕਾਲ ਤਖਤ ਦੇ jathedar ਨੂੰ। ਅਕਾਲ ਤਖਤ ਦਾ jathedar ਜਦੋਂ ਚਾਹੁੰਦੇ ਨੇ ਲਾਹ ਦਿੰਦੇ ਨੇ, ਜਦੋਂ ਚਾਹੁੰਦੇ ਨੇ ਉਹਨੂੰ ਕਿਸੇ ਨੂੰ ਲਾ ਦਿੰਦੇ ਨੇ। ਕੋਈ ਲੋਕਾਂ ਦੀ ਸ਼ਮੂਲੀਅਤ ਨਹੀਂ ਹੈ ਕਿਸੇ ਦੇ ਵਿੱਚ, ਪੰਥ ਦੀ ਸ਼ਮੂਲੀਅਤ ਨਹੀਂ ਹੈ ਕਿਸੇ 'ਚ। ਮੇਰੇ ਵਿਚਾਰ ਨਾਲ sgpc ਦਾ ਸੁਧਾਰ ਬਹੁਤ ਜ਼ਰੂਰੀ ਹੈ। ਜੇ ਕੋਈ sgpc ਦਾ ਸੁਧਾਰ ਕਰਨਾ, ਜੇ ਕੋਈ ਲੋੜ ਹੈ ਤੇ sgpc ਦੇ ਸੁਧਾਰ ਦੀ ਲੋੜ ਹੈ। ਦੇਖੋ, ਕੋਈ ਵੀ ਜਿਹੜਾ ਫੈਸਲਾ ਹੈ, ਆਪਾਂ ਮੰਨ ਲਈਏ ਕਿ ਅਕਾਲ ਤਖਤ ਸੁਪਰੀਮ ਹੈ, ਅਕਾਲ ਤਖਤ ਦੇ ਫੈਸਲੇ ਸਾਰੇ ਸਿੱਖਾਂ ਨੂੰ ਮੰਨਣੇ ਚਾਹੀਦੇ ਨੇ, ਪਰ ਜੇ ਅਕਾਲ ਤਖਤ ਕੋਈ ਫੈਸਲਾ ਕਰਦਾ ਹੈ ਤੇ ਇੰਪਲੀਮੈਂਟ ਕੌਣ ਕਰੇਗਾ? ਕੋਈ ਵੀ ਜੱਜਮੈਂਟ ਜਿਹੜੀ ਆਉਂਦੀ ਜੱਜ ਦੀ, ਉਹ ਜੱਜ ਜਾ ਕੇ ਆਪ ਤੇ ਇੰਪਲੀਮੈਂਟ ਨਹੀਂ ਕਰ ਸਕਦਾ। Similar is the situation. Akaltakhtsahib ਦੇ ਸੁਧਾਰ ਦੀ, sgpc ਸੁਧਾਰ ਦੀ ਬਹੁਤ ਜ਼ਰੂਰਤ ਹੈ। ਇੱਥੇ ਰੈਗੂਲੇਸ਼ਨ ਜਿਹੜੀ ਆਪ ਅੱਜ ਕੀ ਕਰ ਰਹੇ ਨੇ ਜੀ, ਅਸੀਂ ਰੂਲ ਰੈਗੂਲੇਸ਼ਨ ਬਣਾ ਰਹੇ ਕਿ jathedar ਕਿਸ ਤਰ੍ਹਾਂ ਲਾਇਆ ਜਾਏਗਾ ਤੇ ਕਿਸ ਤਰ੍ਹਾਂ ਲਾਹਿਆ ਜਾਏਗਾ। ਇਹ ਮੇਰਾ ਖਿਆਲ ਵਰਸਟ ਟਾਈਮ ਆਫ ਸਿਚੁਏਸ਼ਨ ਹੈ। ਮਤਲਬ ਕਿ ਤੁਸੀਂ jathedar ਨੂੰ ਰੂਲ ਬਣਾਓਗੇ ਵੀ ਐਸ jathedar ਨਾਲ ਲੱਗ, ਵੇਅਰ ਐਜ਼ jathedar ਉਹ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਜਿਹੜਾ ਪੰਥ ਨੂੰ ਅਸੈਪਟੇਬਲ ਹੋਵੇ। ਮੈਂ ਸਮਝਦਾ ਹਾਂ ਕਿ ਪੰਥ ਦਾ ਇਕੱਠ ਹੋਣਾ ਚਾਹੀਦਾ, ਜਿਸ ਤਰ੍ਹਾਂ ਗੁਰਪ੍ਰੀਤ ਹੋਰਾਂ ਨੇ ਕਿਹਾ, ਉੱਥੇ ਫੈਸਲਾ ਹੋਏ ਕਿ ਕਿਹੜਾ ਬੰਦਾ ਹੈ ਜਿਹੜਾ ਕਾਬਿਲ ਹੈ ਇਸ ਗੱਲ ਦੇ ਉੱਥੇ ਬੈਠ ਸਕੇ, ਔਰ ਉਹਦੇ ਫੈਸਲੇ ਜਿਹੜੇ ਨੇ ਨਾ ਫੇਰ ਇੰਪਲੀਮੈਂਟ ਕਰਨ ਦੀ ਜਿਹੜੀ ਤਾਕੀਦ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਕੋਈ ਇੰਪਲੀਮੈਂਟੇਸ਼ਨ ਦੀ ਜ਼ਰੂਰਤ ਹੈ, ਕੋਈ ਐਸੀ ਅਦਾਰਾ ਹੋਵੇ ਜਿਹੜਾ ਉਸ ਨੂੰ ਇੰਪਲੀਮੈਂਟ ਕਰੇ। ਸਾਨੂੰ ਛੋਟੇ ਮਸਲਿਆਂ ਵਿੱਚ ਪੈਣ ਦੀ ਲੋੜ ਨਹੀਂ ਹੈ। ਇਹ ਜਿਹੜੀਆਂ ਇੰਸਟੀਟਿਊਸ਼ਨਸ ਜਿਹੜੀਆਂ ਨੇ, ਜਿਸ ਤਰ੍ਹਾਂ sgpc ਹੈ, ਅਕਾਲ ਤਖਤ ਹੈ, ਇੱਕ ਐਸੀ ਵਿਲੱਖਣ ਇੰਸਟੀਟਿਊਸ਼ਨਸ ਨੇ ਸਾਡੀਆਂ। ਕੋਈ ਮੇਰਾ ਖਿਆਲ ਰਿਲੀਜਨ ਐਸਾ ਨਹੀਂ ਹੈ ਜਿੱਥੇ ਕਿ ਕੋਈ ਐਸੀ ਅਥਾਰਟੀ ਹੈ ਜਿਹੜੀ ਕਿਸੇ ਨੂੰ ਸੱਦ ਸਕੇ ਔਰ ਸੱਦ ਸਕ ਕੇ ਉੱਥੇ ਕੋਈ ਉਹਦਾ ਕਬੂਲ ਕਰਾ ਸਕੇ ਉਸ ਤੋਂ? ਤੁਸੀਂ ਦੇਖੋ ਕਿ ਸਾਡੇ ਕੀ ਕਰਾਂਗੇ ਆਪਾਂ, ਇੰਪਲੀਮੈਂਟ ਨਹੀਂ ਕਰ ਸਕਦੇ। ਕੋਈ ਉੱਥੇ ਆਦਮੀ ਪੇਸ਼ ਹੋਇਆ, ਉਹਨੇ ਆਪਣੇ ਗੁਨਾਹ ਮੰਨੇ, ਗੁਨਾਹ ਮੰਨ ਕੇ ਉਹਨੇ ਸਜ਼ਾ ਭੁਗਤੀ ਤੇ ਬਾਹਰ ਜਾ ਕੇ ਕਹਿੰਦਾ ਮੈਂ ਝੋਲੀ ਪਵਾ ਲਈ। ਆਪਾਂ ਕੀ ਕੀਤਾ? ਸਿੱਖ ਸੰਗਤ ਨੇ ਕੀ ਕੀਤਾ? ਸਿੱਖ ਸੰਗਤ ਉਹਦੇ ਵੋਟਾਂ ਬਣਾਉਣ 'ਚ ਨਾਲ ਲੱਗੀ ਹੋਈ ਹੈ। ਉਹ ਸ਼ਾਇਦ ਫੇਰ ਪ੍ਰਧਾਨ ਬਣਨ ਨੂੰ ਫਿਰਦਾ, ਬਣ ਜਾਏ, ਕੋਈ ਫਰਕ ਨਹੀਂ ਪੈਂਦਾ। ਮੇਰਾ ਕਹਿਣ ਦਾ ਮਤਲਬ, what I am trying to say is ਕਿ ਕੀ ਇੰਪਲੀਮੈਂਟ ਕਿੱਦਾਂ ਕਰਾਂਗੇ? ਅਕਾਲ ਤਖਤ ਦਾ ਜਿਹੜਾ ਨਿਰਣਾ ਸੀ, ਉਹਨੂੰ ਕਿੱਦਾਂ ਇੰਪਲੀਮੈਂਟ ਕਰਾਂਗੇ? ਕੌਣ ਇੰਪਲੀਮੈਂਟ ਕਰਾਏਗਾ? ਉਹਨੂੰ ਮੰਨਿਆ ਨਹੀਂ ਗਿਆ। ਸੋ ਇਹ ਮੇਰੇ ਵਿਚਾਰ ਨਾਲ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਇਹ ਬੜੀਆਂ ਡੈਮੋਕ੍ਰੈਟਿਕ ਸੀ, ਡੈਮੋਕ੍ਰੈਟਿਕ ਤਰੀਕੇ ਨਾਲ ਬਣੀਆਂ ਗਈਆਂ। ਡੈਮੋਕ੍ਰੈਟਿਕ ਤਰੀਕੇ ਨਾਲ ਅਕਾਲ ਤਖਤ ਦੀ ਅਪਾਇੰਟਮੈਂਟ ਹੋਣੀ ਚਾਹੀਦੀ ਹੈ ਔਰ ਡੈਮੋਕ੍ਰੈਟਿਕ ਤਰੀਕਾ ਹੈ ਇੱਕ ਸਰਬੱਤ ਖਾਲਸਾ ਹੋਵੇ, ਜਿੱਥੇ ਉੱਥੇ ਜਿਹੜੀ ਸਾਰੀ ਸੰਗਤ ਨੂੰ ਔਰ ਜਿਹੜੀ ਅਸੈਪਟੇਬਲ ਹੋਵੇ ਬੰਦਾ, ਉਹੋ ਜਿਹਾ ਕੋਈ ਅਕਾਲ ਤਖਤ ਦਾ jathedar ਹੋਵੇ, ਨਾ ਕਿ sgpc ਦੇ ਬੰਦੇ ਜਾ ਕੇ ਉਹਨੂੰ ਲੈ ਦੇਣ ਤੇ ਉਹਨੂੰ ਕੱਢ ਦੇਣ, ਜਦੋਂ ਦਿਲ ਕਰਦਾ ਕੱਢ ਦੇਣ। ਚਾਰ ਬੰਦੇ ਬੈਠ ਕੇ ਕਹਿ ਦੇਣ ਜੀ ਅੱਜ jathedar ਸਾਨੂੰ ਨਹੀਂ ਚਾਹੀਦਾ, ਦੂਸਰਾ jathedar ਅਸੀਂ ਲਾ ਦਿੱਤਾ। ਉਹ jathedar ਜਿਹੜਾ ਕੱਲ੍ਹ ਕੁਛ ਹੋਰ ਕਹਿ ਰਿਹਾ ਸੀ, ਅੱਜ ਕੁਛ ਹੋਰ ਕਹਿ ਰਿਹਾ। ਮੇਰੀਆਂ ਇੰਨੀਆਂ ਕੁ ਸੁਝਾਵਾਂ ਨੇ। ਮੈਂ ਬੜਾ ਮਸ਼ਕੂਰ ਹਾਂ ਮੈਂ ਜਸਵੰਤ ਸਿੰਘ ਹੋਰਾਂ ਦਾ। ਮੇਰੇ ਨਾਲ ਮੈਨੂੰ ਉਹਨਾਂ ਨੂੰ ਬਹੁਤ ਮਿਲਣ ਦਾ ਮੌਕਾ ਮਿਲਿਆ ਆਪਣੀ ਲਾਈਫ 'ਚ। ਉਹ ਮੇਰੇ ਸਰਦਾਰ ਸੁਖਜਿੰਦਰ ਸਿੰਘ ਜਿਹੜੇ ਮੇਰੇ ਫਾਦਰ ਇਨ ਲਾਅ ਸਨ, ਉਹਨਾਂ ਦੇ ਬੜੇ ਅੱਛੇ ਮਿੱਤਰ ਸਨ। ਉਹਨਾਂ ਦੇ ਘਰ ਮੈਨੂੰ ਬਹੁਤ ਵਾਰੀ ਪ੍ਰੋਫੈਸਰ ਢਿੱਲੋਂ ਤੇ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਉਹ ਬੜੇ ਇੰਟੈਲੈਕਚੁਅਲ ਸਨ, ਉਹਨਾਂ ਨੇ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਕੀਤੀਆਂ ਤੇ ਇਹ ਮੈਂ ਮੁਬਾਰਕ ਦਿੰਦਾ ਉਹਨਾਂ ਦੇ ਬੇਟੇ ਨੂੰ ਕਿ ਉਹਨਾਂ ਨੇ ਇੱਕ ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਸੈਮੀਨਾਰ ਕਰਾਇਆ ਹੈ ਜਾਂ ਜਿਹੜੀ ਇਹ ਗੋਸ਼ਟੀ ਕਰਾਈ ਹੈ, ਉਹ ਇੱਕ ਬਹੁਤ ਹੀ ਅੱਛਾ ਕਦਮ ਹੈ। ਔਰ ਮੇਰੇ ਵਿਚਾਰ ਨਾਲ ਇਹ ਬਹੁਤ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਦੀ ਬਹੁਤ, ਇਹਨਾਂ ਨੂੰ ਡੈਮੋਕ੍ਰੈਟਿਕ ਬਣਾਉਣ ਦੀ ਬੜੀ ਲੋੜ ਹੈ ਔਰ ਇਹਦੇ ਵਾਸਤੇ ਸਾਨੂੰ ਉਪਰਾਲਾ ਕਰਨਾ ਚਾਹੀਦਾ। ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।